ਉਹਨਾਂ ਨੇ ਸਾਡੇ ਸਮਾਜ ਵਾਸਤੇ ਕੀ ਸ਼ਬਦਾਵਲੀ ਯੂਜ਼ ਕੀਤੀ ਆ, ਇਹ ਮੈਂ ਤੁਹਾਨੂੰ ਵੀਡੀਓ ਰਾਹੀਂ ਦਿਖਾ ਸਕਦਾ ਜੀ।
ਦੇਖੋ ਜੀ, ਇਹ ਨਾ ਇੱਕ ਬੜੀ ਪੁਰਾਣੀ ਸਮੱਸਿਆ ਆ, ਇਹ ਦਸ ਪੰਦਰਾਂ ਸਾਲ ਪੁਰਾਣੀ ਸਮੱਸਿਆ, ਅੱਜ ਦੀ ਸਮੱਸਿਆ ਨਹੀਂ ਹੈਗੀ ਜੀ। ਔਰ ਇਹ ਸਭ ਤੋਂ ਵੱਧ ਇਸ ਵੇਲੇ ਜੇ ਨੁਕਸਾਨ ਪਹੁੰਚਾ ਰਹੀ ਹੈ, ਉਹ ਗਰੀਬ ਤਬਕੇ ਦੇ ਲੋਕ ਜਿਹੜੇ ਸ਼ਡਿਊਲ ਕਾਸਟ ਛੋਟੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਦਾ ਰੁਝਾਨ ਇਹਦੇ 'ਚ ਤਬਦੀਲ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਨੇ। ਫਿਰ ਉਹ ਹੌਲੀ ਹੌਲੀ ਜਿਹੜੇ ਅੱਜ ਜਿਵੇਂ ਤੁਸੀਂ ਸਮਝ ਲਓ ਕੋਈ ਵੀਹ ਸਾਲ ਦਾ ਬੱਚਾ ਕੋਈ ਅੱਜ ਚੇਨੀਆਂ ਲਾ ਰਿਹਾ ਜਾਂ ਕੋਈ ਨਸ਼ੇ ਕਰ ਰਿਹਾ, ਉਹਦੀ ਪੁਸ਼ਤ ਪਨਾਹੀ ਇਸ ਸਿਸਟਮ ਨੇ ਅੱਜ ਤੋਂ ਦਸ ਸਾਲ ਪਹਿਲੋਂ ਕੀਤੀ ਹੈ ਤੇ ਅੱਜ ਆ ਕੇ ਉਹ ਚੇਨੀਆਂ ਲਾਉਣ ਜੋਗਾ ਹੋਇਆ ਤੇ ਅੱਜ ਆ ਕੇ ਉਹ ਛੁਰੀ ਮਾਰ ਕਰਨ ਜੋਗਾ ਜਾਂ ਗੈਂਗਸਟਰ ਬਣ ਕੇ ਜਾਂ ਕੁਛ ਇਹੋ ਜਿਹੇ ਧੰਦਿਆਂ ਦੇ ਵਿੱਚ ਉਹ ਇਨਵੋਲਵ ਹੋਇਆ।
ਮੈਂ ਮੈਂ ਦੂਸਰਾ ਇੱਕੋ ਸਮੁਦਾਇ ਨਹੀਂ, ਔਜਲਾ ਸਾਹਿਬ, ਮੇਰਾ ਖਿਆਲ ਇੱਕੋ ਸਮੁਦਾਇ ਨਹੀਂ, ਹਰ ਸਮੁਦਾਇ ਤੋਂ ਪ੍ਰਭਾਵਿਤ ਹੈ।
ਮੈਂ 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 ਤਾਂ ਕਹਿਣਾ ਕਿ ਗਰੀਬ ਸਮੁਦਾਇ ਇਹਦੇ 'ਚ ਜ਼ਿਆਦਾ ਜੀ, ਗਰੀਬ 'ਚ ਜ਼ਿਆਦਾ ਤਾਦਾਦ ਐਸੀ ਭਾਈਚਾਰੇ ਦੀ ਸਾਡੀ ਹੈਗੀ ਹੈ।
ਜੀ।
ਕਾਂਗਰਸ ਪਾਰਟੀ ਮੁਰਦਾਬਾਦ।
ਸਿੰਘ, ਮਕਬੂਲਪੁਰਾ ਜਵਾਹਰ ਨਗਰ ਤੋਂ All India Scheduled Caste Federation ਦੇ ਅਸੀਂ ਪ੍ਰਧਾਨ ਹਾਂ ਜੀ। ਤੇ ਗੁਰਜੀਤ ਸਿੰਘ ਔਜਲਾ ਨੇ ਜਿਹੜੇ ਬਿਆਨ ਦਿੱਤੇ ਨੇ, ਜਿਹੜੀ ਇਹਨੇ ਕਾਨਫਰੰਸ ਕਰਕੇ ਸਾਡੇ ਸਮਾਜ ਨੂੰ ਬਹੁਤ ਬੁਰਾ ਭਲਾ ਕਿਹਾ ਵਾ, ਗੈਂਗਸਟਰ, ਛੁਰੀ ਮਾਰ, ਮਤਲਬ ਕੋਈ ਕਸਰ ਨਹੀਂ ਉਹਨੇ ਛੱਡੀ ਵੀ। ਅਸੀਂ ਉਹਦਾ ਡਟ ਕੇ ਵਿਰੋਧ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਵੋਟਾਂ ਮੰਗਣ ਆਏਗਾ, ਇਹਦਾ ਡਟ ਕੇ ਵਿਰੋਧ ਕਰਾਂਗੇ ਤੇ ਸਮਾਜ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਦਾ ਡਟ ਕੇ ਵਿਰੋਧ ਕੀਤਾ ਜਾਵੇ, ਕਿਉਂਕਿ ਇਹੋ ਜਿਹਾ ਅਨਸਰ ਜਿਹੜਾ ਵਾ ਸਮਾਜ ਨੂੰ ਹੋਰ ਗੰਧਲਾ ਕਰ ਰਿਹਾ। ਜੇ ਇੱਥੇ ਇਹਨੂੰ ਪਤਾ ਵੀ ਇਹ ਪਰਿਵਾਰ ਗਲਤ ਨੇ ਤੇ ਇਹਨੂੰ ਚਾਹੀਦਾ ਸੀ ਵੀ ਇਹਨਾਂ ਦੇ ਸੁਧਾਰ ਲਈ ਕੋਈ ਕਦਮ ਚੁੱਕਦਾ।
ਸੁਧਾਰ ਲਈ ਤੇ ਕਦਮ ਕੋਈ ਚੁੱਕਿਆ ਨਹੀਂ ਆ, ਉਲਟਾ ਇਹਨਾਂ ਨੂੰ ਬਦਨਾਮ ਕਰ ਰਿਹਾ ਵਾ। ਹਾਲਾਂਕਿ ਜਿੱਦਾਂ ਭਾਜੀ ਗੁਰਦਿਆਲ ਜੀ ਨੇ ਹੁਣੇ ਦੱਸਿਆ ਵੀ ਇੱਥੇ ਸਾਡੇ ਮਕਬੂਲਪੁਰੇ ਦੇ ਵਿੱਚ ਆਈ ਪੀ ਐਸ ਅਫਸਰ ਬੜੇ ਬੜੇ ਅਹੁਦਿਆਂ ਤੇ, ਪਟਵਾਰੀ ਨੇ, ਸਰਦਾਰ ਪ੍ਰਹਲਾਦ ਸਿੰਘ ਵਰਗੇ ਭਾਜੀ ਨੇ ਜਿਹਦਾ ਨਾਂ ਨਹੀਂ ਲਿਆ ਗਿਆ, ਡੀ ਐਸ ਪੀ ਰਿਟਾਇਰ ਹੋਏ ਨੇ, ਬੜੇ ਬੜੇ ਵੱਡੇ ਅਫਸਰ ਨੇ ਇੱਥੇ। ਤੇ ਪਰ ਇਹ ਸਾਡੇ ਇਲਾਕੇ ਨੂੰ ਸਿਰਫ ਇੰਜ ਕਰਕੇ ਵੇਂਹਦੇ ਨੇ, ਨਸ਼ੇੜੀ ਨੇ, ਨਸ਼ੇ ਕਰਦੇ ਨੇ। ਤੇ ਇੱਥੇ ਅੱਜ ਜਿੰਨਾ ਸਮਾਜ ਸਾਡਾ ਬੈਠਾ ਵਾ, ਸਾਰਾ ਪੜ੍ਹਿਆ ਲਿਖਿਆ ਸੂਝਵਾਨ ਬੈਠਾ ਵਾ। ਤੇ ਅਸੀਂ ਗੁਰਜੀਤ ਸਿੰਘ ਔਜਲੇ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਗਾਂਹ ਤੋਂ ਕਿਤੇ ਵੀ ਹੋਰ ਵੀ ਲੀਡਰਾਂ ਨੂੰ ਵੀ ਬੋਲਣ ਲੱਗਿਆਂ ਧਿਆਨ ਦਿਆ ਕਰੋ ਵੀ ਕਿਸ ਤਰ੍ਹਾਂ ਬੋਲਣਾ ਵਾ ਸਮਾਜ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਪ੍ਰੈਸ ਦੇ ਅਧਿਕਾਰੀਆਂ ਨੂੰ ਸਟੇਟਮੈਂਟ ਦਿੱਤੀ ਕਿ ਐਸੀ ਪਰਿਵਾਰਾਂ ਦੇ ਬੱਚੇ ਹੀ ਨਸ਼ੇ ਕਰਦੇ ਨੇ ਤੇ ਪਿਛਲੇ ਦਸ ਤੋਂ ਪੰਦਰਾਂ ਸਾਲ ਤੱਕ ਚੱਲਦੇ ਨੇ, ਵੀਹ ਸਾਲ ਤੱਕ ਆਉਂਦਿਆਂ ਆਉਂਦਿਆਂ ਗੈਂਗਸਟਰ ਬਣ ਜਾਂਦੇ ਨੇ, ਚੈਨੀ ਚੋਰ ਬਣ ਜਾਂਦੇ ਨੇ, ਜੋ ਕਿ ਬਹੁਤ ਨਿੰਦਾਯੋਗ ਹੈਗੀ। ਅਸੀਂ ਇਹਨਾਂ ਦੇ ਸ਼ਬਦਾਂ ਦੀ ਬਹੁਤ ਨਿੰਦਾ ਕਰਦੇ ਆਂਗੇ। ਔਰ ਉੱਥੇ ਪ੍ਰੈਸ ਦੇ ਵੀਰ ਨੇ ਕਿਹਾ ਕਿ ਹੋਰ ਵੀ ਸਮਾਜ ਇਹਨਾਂ ਕੰਮਾਂ 'ਚ ਹੈਗਾ ਜੀ, ਔਰ ਮੈਂਬਰ ਪਾਰਲੀਮੈਂਟ ਬੜੇ ਹੰਕਾਰ ਦੇ ਨਾਲ ਕਹਿੰਦਾ ਨਹੀਂ, ਇਹ ਐਸੀ ਪਰਿਵਾਰ ਹੀ ਇਹ ਕੰਮ ਕਰਦੇ ਆ। ਜੇ ਐਸੀ ਪਰਿਵਾਰ ਹੀ ਇਹ ਕੰਮ ਕਰਦੇ ਆ ਤਾਂ ਫਿਰ ਐਸੀ ਪਰਿਵਾਰ ਚੋਂ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸੀਗੇ, ਜਿਨ੍ਹਾਂ ਨੇ ਸੰਵਿਧਾਨ ਲਿਖਿਆ। ਜੇ ਸੰਵਿਧਾਨ ਲਿਖਿਆ ਤੇ ਰਜਿੰਦਰ ਪ੍ਰਸਾਦ ਜੀ, ਹੋਰ ਨਹਿਰੂ ਜੀ, ਕਿਹੜੇ ਕਿਹੜੇ ਲੀਡਰ ਹੋਏ ਕਾਂਗਰਸ ਚੋਂ ਹੀ, ਜਿਨ੍ਹਾਂ ਨੇ ਉਹਨਾਂ ਕੋਲੋਂ ਸੰਵਿਧਾਨ ਲਿਆ। ਲੇਕਿਨ ਸਾਡੇ ਪਰਿਵਾਰਾਂ ਨੂੰ ਟਾਰਗੇਟ ਕਰਨ ਤੋਂ ਪਹਿਲੋਂ ਇਹਨਾਂ ਲੀਡਰਾਂ ਨੂੰ ਸੋਚ ਲੈਣਾ ਚਾਹੀਦਾ ਵਾ ਕਿ ਜਿਹੜੀਆਂ ਵੋਟਾਂ ਨਾਲ ਜਾ ਕੇ ਕੁਰਸੀ 'ਤੇ ਬਹਿੰਦੇ ਨੇ, ਪਾਰਲੀਮੈਂਟ 'ਚ ਜਾ ਕੇ ਬਹਿੰਦੇ ਨੇ, ਵੱਡੀਆਂ ਵੱਡੀਆਂ ਸਿਕਿਉਰਿਟੀਆਂ ਸਾਨੂੰ ਸ਼ੌਕਤ ਭੋਗਦੇ ਨੇ, ਉਹ ਸਾਡੇ ਪਰਿਵਾਰਾਂ ਦੀਆਂ ਹੀ ਵੋਟਾਂ ਦੇ ਨਾਲ ਇਹਨਾਂ ਨੂੰ ਮਿਲਦੀ ਆ। ਮੈਂ ਸਾਰੇ ਐਸਸੀ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦਾ ਤੇ ਬੀਸੀ ਨੂੰ ਵੀ, ਜਿੰਨੇ ਵੀ ਸਾਡੇ ਵਿੰਗ ਨੇ All India Scheduled Caste Federation ਵੱਲੋਂ, ਕਿ ਆਪਾਂ ਇਹਨਾਂ ਦਾ ਮੂੰਹ ਤੋੜ ਜਵਾਬ ਦਈਏ, ਕਿਉਂਕਿ ਇਹਨਾਂ ਦਾ ਕੁਝ ਜਿਹੜਾ ਮੂੰਹ ਆ ਖੁੱਲ੍ਹਣ ਲੱਗਿਆ ਵੇਂਹਦੇ ਨਹੀਂ ਕਿ ਲਫ਼ਜ਼ ਅਸੀਂ ਕਿਸੇ ਪਰਿਵਾਰ ਬਾਰੇ ਚੰਗਾ ਬੋਲਣ ਡੇ ਕਿ ਮਾੜਾ ਬੋਲਣ ਡੇ ਆ। ਠੀਕ ਹੈ ਜੀ। ਇਲਾਕਾ ਮਕਬੂਲਪੁਰਾ ਜਿਹੜਾ ਵਾ, ਇਹਦੇ ਵਿੱਚ ਪੀ ਐਚ ਡੀ ਨੇ ਅੱਜ ਮੌਜੂਦਾ, ਡੀ ਡੀ ਪੀ ਹੋਏ ਨੇ, ਬੀ ਡੀ ਹੋਏ ਨੇ, ਐਸ ਡੀ ਐਮ ਅੱਜ ਵੀ ਮੌਜੂਦ ਨੇ। ਪ੍ਰੋਫੈਸਰ ਜਸਪਾਲ ਸਿੰਘ ਜੀ, ਉਹ ਵੀ ਐਸ ਡੀ ਐਮ ਨੇ, ਅਮਨਦੀਪ ਸਿੰਘ ਜੀ, ਉਹ ਵੀ ਐਸ ਡੀ ਐਮ ਨੇ, ਔਰ ਚੰਗੇ ਚੰਗੇ ਸਰਕਾਰੀ ਵਕੀਲ ਵੀ ਇੱਥੇ ਨੇ ਔਰ ਅੱਜ ਵੀ ਇੱਥੋਂ ਦੇ ਹੀ ਵਸਨੀਕ ਨੇ ਔਰ ਆਈ ਪੀ ਐਸ ਇੱਥੋਂ ਹੋ ਚੁੱਕੇ ਨੇ। ਚੰਗੇ ਚੰਗੇ ਖੇਤਰਾਂ 'ਚ ਮਤਲਬ ਸਪੋਰਟਸ ਦੇ ਜਿੱਥੋਂ ਦੇ ਲੋਕਾਂ ਨੇ ਮੱਲਾਂ ਮਾਰੀਆਂ, ਲੇਕਿਨ ਗੁਰਜੀਤ ਸਿੰਘ ਔਜਲੇ ਨੂੰ ਇਹ ਚੀਜ਼ਾਂ ਨਹੀਂ ਨਜ਼ਰ ਆਈਆਂ। ਪਾਰਲੀਮੈਂਟ 'ਚ ਕਦੀ ਜਾ ਕੇ ਇਹ ਤੇ ਦੱਸਿਆ ਨਹੀਂ ਕਿ ਆਬਾਦੀ ਮਕਬੂਲਪੁਰਾ ਜਿਹੜੀ ਹਲਕਾ ਪੂਰਬੀ ਦੇ ਅਧੀਨ ਆਉਂਦੀ ਹੈਗੀ, ਉਹਦੇ ਵਿੱਚ ਆ ਇੰਨੇ ਆਈ ਪੀ ਐਸ ਹੋਇਆ, ਇੰਨੇ ਪੀ ਐਚ ਡੀ ਕਰਕੇ ਬੱਚੇ ਜ਼ਿਲ੍ਹਾ ਭਾਸ ਅਫਸਰ ਬਣੇ ਹੈਗੇ, ਇੰਨੇ ਐਸ ਡੀ ਐਮ ਬਣੇ ਆ, ਇੰਨੇ ਤਹਿਸੀਲਦਾਰ ਬਣੇ ਆ, ਇੰਨੇ ਇੰਸਪੈਕਟਰ ਸਬ ਇੰਸਪੈਕਟਰ ਲੱਗੇ ਹੈਗੇ, ਕੁਝ ਸਾਡੇ ਐਸ ਪੀ ਆਈ ਪੀ ਐਸ ਵੀ ਇੱਥੋਂ ਹੋਏ ਹੈਗੇ, ਲੇਕਿਨ ਇਹਨਾਂ ਗੱਲਾਂ ਨੂੰ ਨਹੀਂ ਉਹ ਚੁੱਕਦੇ ਅਗਲੇ ਪਾਸੇ, ਸਿਰਫ ਸਾਡੇ ਇਲਾਕੇ ਨੂੰ ਬਦਨਾਮ ਤੇ ਬਦਨਾਮ। ਲੇਕਿਨ ਬਦਨਾਮ ਕਰਨ ਦਾ ਐਡਾ ਹੀ ਚਾਅ ਵਾ ਤੇ ਫਿਰ ਵੋਟਾਂ ਮੰਗਣ ਨਾ ਇੱਥੇ ਆਇਆ ਕਰਨ। ਜਿੰਨਾ ਵੀ ਐਸੀ ਭਾਈਚਾਰਾ ਵਾ, ਆਪਣੇ ਸਮਾਜ ਨੂੰ, ਆਪਣੇ ਭੈਣ ਭਰਾ ਨੂੰ, ਸੱਜਣਾ ਮਿੱਤਰਾਂ ਨੂੰ, ਠੇਕੇਦਾਰ ਦਵਿੰਦਰ ਸਿੰਘ ਜੀ ਬੈਠੇ ਨੇ, ਤਰਸੇਮ ਜੀ ਸਾਡੇ ਬੈਠੇ ਨੇ ਚੇਅਰਮੈਨ ਸਾਹਿਬ, ਅਮਰੀਕ ਵੀਰ ਬੈਠਾ ਵਾ, ਫੌਜੀ ਕਸ਼ਮੀਰ ਸਿੰਘ ਜੀ ਬੈਠੇ ਆ, ਦੀਪ ਭਗਤ ਜੀ ਬੈਠੇ ਹੈਗੇ, ਸੂਰਤਾ ਸਿੰਘ ਜੀ ਬੈਠੇ ਹੈਗੇ, ਹਰਜਿੰਦਰ ਸਿੰਘ ਲਾਲੀ ਜੀ ਬੈਠੇ ਹੈਗੇ, ਹੀਰਾ ਸਿੰਘ ਜੀ, ਅਭੀ ਬਰਾੜ ਬੈਠੇ ਸਾਡੇ ਬੀਸੀ ਵਿੰਗ ਦੇ ਪੰਜਾਬ ਦੇ ਪ੍ਰਧਾਨ, ਹੋਰ ਸਾਡੀਆਂ ਬੀਬੀਆਂ ਬੈਠੀਆਂ ਵਾ। ਇਹ ਅਜੇ ਇੱਕ ਛੋਟਾ ਜਿਹਾ ਸੁਨੇਹਾ ਸੀ, ਲੇਕਿਨ ਹੁਣ ਜਿਹੜੀ ਅਸੀਂ ਅੱਗੇ ਕਾਨਫਰੰਸ ਕਰਾਂਗੇ, ਜਿਸ ਤਰ੍ਹਾਂ ਸਮਿਤ ਕਾਲੀ ਵੀਰ ਨੇ ਦੱਸਿਆ ਵਾ, ਇਹਦੇ ਪੂਰਾ ਇਕੱਠ ਵੀ ਹੋਊਗਾ ਸਮਾਜ ਦਾ ਔਰ ਇਹਦਾ ਪੁਤਲਾ ਵੀ ਫੂਕਾਂਗੇ ਔਰ ਇਹਨੂੰ ਜਿਹੜੇ ਇਲਾਕੇ ਜੇ ਬਾਜ਼ਾਰ ਚ ਆਊਗਾ ਜ਼ਬਰਦਸਤੀ ਦਾ ਘਿਰਾਓ ਕਰਾਂਗੇ। ਅਸੀਂ ਇਹ ਨਹੀਂ ਆਂਦੇ ਵੀ ਇਹਨੂੰ ਵੋਟ ਪਾ ਤੇ ਉਹਨੂੰ ਪਾਓ, ਜਿਹਨੂੰ ਮਰਜ਼ੀ ਪਾਓ, ਲੇਕਿਨ ਸਾਡੀ ਸਮਾਜ ਵੱਲੋਂ ਬੇਨਤੀ, ਸਮਾਜ ਦੇ ਲੋਕੋ, ਸਮਾਜ ਦੇ ਭੈਣ ਭਰਾਓ, ਗੁਰਜੀਤ ਸਿੰਘ ਔਜਲਾ ਦਾ ਰੱਜ ਕੇ ਵਿਰੋਧ ਕਰੋ। ਇਹਨੂੰ ਦੱਸ ਦਿਓ ਕਿ ਸਾਡੇ ਸਮਾਜ ਦੇ ਬੱਚਿਆਂ ਬੱਚੀਆਂ ਨੂੰ ਬੱਚੀਆਂ ਬੱਚਿਆਂ ਨੂੰ ਤੂੰ ਕਿਤੇ ਚੰਗੀ ਰਾਹ ਤੇ ਨਹੀਂ ਖੜਿਆ, ਕੋਈ ਨੌਕਰੀਆਂ ਤੇ ਨਹੀਂ ਦਵਾਈਆਂ, ਕੋਈ ਕੋਰਸ ਤੇ ਨਹੀਂ ਕਰਾਏ, ਤੇ ਸਾਨੂੰ ਬਦਨਾਮ ਕਰਨ ਵਾਸਤੇ ਤੂੰ ਕੋਈ ਕਸਰ ਨਹੀਂ ਛੱਡੀ। ਇਸੇ ਤਰ੍ਹਾਂ ਹੀ ਪਿਛਲੇ ਸਮੇਂ 'ਚ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਲੋਕ ਸਭਾ ਦੇ ਵਿੱਚ ਬਿਆਨ ਦਿੱਤਾ ਸੀ, ਫਿਰ ਕੇਜਰੀਵਾਲ ਨੇ ਦਿੱਤਾ ਸੀ ਤੇ ਉਹਨਾਂ ਕੋਲ ਮਾਫੀਆਂ ਮੰਗਾਈਆਂ ਸੀ। ਕਿਰਨ ਬੇਦੀ ਜੀ ਦੇ ਘਰ ਦਾ ਬ੍ਰਿਜ ਬੇਦੀ, ਉਹ ਵੀ ਇਸ ਇਲਾਕੇ ਨੂੰ ਬੜਾ ਬਦਨਾਮ ਕਰਦਾ ਹੁੰਦਾ ਸੀ, ਉਹਨਾਂ ਨੂੰ ਵੀ ਅਸੀਂ ਰਿਟਨ ਮਾਫੀ ਮੰਗਾਈ ਸੀ। ਫਿਰ ਉਹ ਕਹਿੰਦੇ ਕਿ ਮੈਨੂੰ ਇਸ ਇਲਾਕੇ ਬਾਰੇ ਪਤਾ ਨਹੀਂ ਵੀ ਏਡੇ ਏਡੇ ਸੁਲਝੇ ਬੰਦੇ ਵੀ ਇੱਥੇ ਹੈਗੇ ਆ। ਹੁਣ ਦੇਖੋ, ਇੱਥੇ ਬਾਹਰੋਂ ਆਣ ਕੇ ਕਾਰੋਬਾਰ ਕਰਦੇ ਨੇ, ਦੁਕਾਨ ਸੁਨਾਰ ਦੀ ਵੀ ਕਰਦੇ ਨੇ, ਕੱਪੜੇ ਦੀ ਵੀ ਕਰਦੇ ਨੇ, ਕੋਈ ਇਲੈਕਟ੍ਰੀਸ਼ਨ ਦੀਆਂ ਵੀ ਕਰਦੇ, ਉਹ ਕਰੋੜਾਂਪਤੀ ਬੰਦੇ ਆ। ਇੱਥੇ ਤਦ ਹੀ ਆਉਂਦੇ ਜੇ ਉਹਨਾਂ ਦਾ ਕਾਰੋਬਾਰ ਚੱਲਦਾ, ਇੱਥੇ ਚੰਗੇ ਇਨਸਾਨ ਰਹਿੰਦੇ ਤੇ ਉਹਨਾਂ ਦਾ ਕਾਰੋਬਾਰ ਚੱਲਦਾ। ਲੇਕਿਨ ਗੁਰਜੀਤ ਸਿੰਘ ਔਜਲਾ ਜੀ, ਸ਼ਰਮ ਕਰੋ ਥੋੜ੍ਹੀ ਜਿਹੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਇਹ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਗੁਰਦਿਆਲ ਸਿੰਘ ਜੀ, ਜਿਹੜੇ All India Schedule Caste Foundation ਦੇ ਪੰਜਾਬ ਦੇ ਪ੍ਰਧਾਨ ਆ, ਅੱਜ ਮਕਬੂਲਪੁਰੇ ਵਿੱਚ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਹੈ ਮੀਟਿੰਗ ਰੱਖੀ ਗਈ ਆ ਔਰ ਸਮਾਜ ਦੇ ਸਾਰੇ ਹੀ ਐਸੀ ਭਾਈਚਾਰੇ ਨੂੰ ਜਿੰਨਾ ਵੀ ਹੈ ਸਾਡਾ, ਉਹਨਾਂ ਨੂੰ ਅੱਜ ਇੱਥੇ ਇਕੱਠਾ ਕੀਤਾ ਗਿਆ ਵਾ। ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਇਹ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਜਿਹੜੇ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਗੁਰਜੀਤ ਸਿੰਘ ਔਜਲਾ ਜੀ ਜਿਹੜੇ ਇਸ ਟਾਈਮ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਖਲੋਤੇ ਨੇ, ਅਸੀਂ ਉਹਨਾਂ ਦਾ ਬਿਲਕੁਲ ਬਾਈਕਾਟ ਕਰਦਾ ਸਾਡਾ ਐਸੀ ਸਮਾਜ। ਔਰ ਇਹਨਾਂ ਦਾ ਬਾਈਕਾਟ ਇਸ ਕਰਕੇ ਕਰਦਾ ਵਾ ਕਿ ਇਹਨਾਂ ਨੇ ਜਿਹੜੇ ਸਾਡੇ ਐਸੀ ਸਮਾਜ ਵਾਸਤੇ ਬੜੀ ਹੀ ਗਲਤ ਸ਼ਬਦਾਵਲੀ ਯੂਜ਼ ਕੀਤੀ, ਸਾਡੇ ਸਮਾਜ ਦੇ ਐਸੀ ਭਾਈਚਾਰੇ ਨੂੰ ਇਹਨਾਂ ਨੇ ਗੁੰਡਾ ਅੰਸਰ ਦੱਸਿਆ ਆਪਣੀ ਪ੍ਰੈਸ ਰਾਹੀਂ ਔਰ ਚੈਨੀ ਚੋਰ ਦੱਸਿਆ, ਔਰ ਇਹਨਾਂ ਨੇ ਸਾਡੇ ਹੀ ਸਮਾਜ ਦੇ ਬੱਚਿਆਂ ਨੂੰ ਬਹੁਤ ਵੱਡੇ ਟਾਰਗੇਟ ਦੇ ਉੱਤੇ ਚੈਨੀ ਚੋਰ ਕਹਿ ਕੇ, ਛੁਰੀ ਮਾਰ ਕਹਿ ਕੇ, ਗੈਂਗਸਟਰ ਕਹਿ ਕੇ ਇਹਨਾਂ ਨੇ ਸਾਡੇ ਸਮਾਜ ਦੇ ਭੈਣ ਭਰਾਵਾਂ ਨੂੰ ਦੱਸਿਆ। ਔਰ ਸਾਨੂੰ ਬੜੀ ਸ਼ਰਮ ਆ ਕਿ ਇੱਕ ਬੰਨੇ ਇਹ ਐਮਪੀ ਦੇ ਇਲੈਕਸ਼ਨ ਲੜਦੇ ਪਏ ਨੇ ਔਰ ਲੋਕ ਦੂਜੇ ਬੰਨੇ ਇਹ ਸਾਡੇ ਸਮਾਜ ਕੋ ਜਾ ਕੇ ਵੋਟਾਂ ਦੀ ਅਪੀਲ ਕਰਦੇ ਪਏ ਨੇ। ਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਆਪ ਜੀ ਨੂੰ ਇੱਕ ਮੈਂ ਵੀਡੀਓ ਦਿਖਾਣਾ ਹੈ ਜਿਹਦੇ ਵਿੱਚ ਗੁਰਜੀਤ ਸਿੰਘ ਔਜਲਾ ਕਾਂਗਰਸ ਦੇ ਜਿਹੜੇ ਐਮਪੀ ਆ, ਉਹਨਾਂ ਨੇ ਸਾਡੇ ਸਮਾਜ ਵਾਸਤੇ ਕੀ ਸ਼ਬਦਾਵਲੀ ਯੂਜ਼ ਕੀਤੀ ਆ, ਇਹ ਮੈਂ ਤੁਹਾਨੂੰ ਵੀਡੀਓ ਰਾਹੀਂ ਦਿਖਾ ਸਕਦਾ ਜੀ।
ਇਹ ਨਾ ਇੱਕ ਬੜੀ ਪੁਰਾਣੀ ਸਮੱਸਿਆ ਆ, ਇਹ ਦਸ ਪੰਦਰਾਂ ਸਾਲ ਪੁਰਾਣੀ ਸਮੱਸਿਆ, ਅੱਜ ਦੀ ਸਮੱਸਿਆ ਨਹੀਂ ਹੈਗੀ ਜੀ। ਔਰ ਇਹ ਸਭ ਤੋਂ ਵੱਧ ਇਸ ਵੇਲੇ ਜੇ ਨੁਕਸਾਨ ਪਹੁੰਚਾ ਰਹੀ ਹੈ, ਉਹ ਗਰੀਬ ਤਬਕੇ ਦੇ ਲੋਕ ਜਿਹੜੇ ਸ਼ਡਿਊਲ ਕਾਸਟ ਛੋਟੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਦਾ ਰੁਝਾਨ ਇਹਦੇ 'ਚ ਤਬਦੀਲ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਨੇ। ਫਿਰ ਉਹ ਹੌਲੀ ਹੌਲੀ ਜਿਹੜੇ ਅੱਜ ਜਿਵੇਂ ਤੁਸੀਂ ਸਮਝ ਲਓ ਕੋਈ ਵੀਹ ਸਾਲ ਦਾ ਬੱਚਾ ਕੋਈ ਅੱਜ ਚੇਨੀਆਂ ਲਾ ਰਿਹਾ ਜਾਂ ਕੋਈ ਨਸ਼ੇ ਕਰ ਰਿਹਾ, ਉਹਦੀ ਪੁਸ਼ਤ ਪਨਾਹੀ ਇਸ ਸਿਸਟਮ ਨੇ ਅੱਜ ਤੋਂ ਦਸ ਸਾਲ ਪਹਿਲੋਂ ਕੀਤੀ ਹੈ ਤੇ ਅੱਜ ਆ ਕੇ ਉਹ ਚੇਨੀਆਂ ਲਾਉਣ ਜੋਗਾ ਹੋਇਆ ਤੇ ਅੱਜ ਆ ਕੇ ਉਹ ਛੁਰੀ ਮਾਰ ਕਰਨ ਜੋਗਾ ਜਾਂ ਗੈਂਗਸਟਰ ਬਣ ਕੇ ਜਾਂ ਕੁਛ ਇਹੋ ਜਿਹੇ ਧੰਦਿਆਂ ਦੇ ਵਿੱਚ ਉਹ ਇਨਵੋਲਵ ਹੋਇਆ।
ਮੈਂ ਮੈਂ ਦੂਸਰਾ ਇੱਕੋ ਸਮੁਦਾਇ ਨਹੀਂ ਔਜਲਾ ਸਾਹਿਬ, ਮੇਰਾ ਖਿਆਲ ਇੱਕੋ ਸਮੁਦਾਇ ਨਹੀਂ, ਹਰ ਸਮੁਦਾਇ ਤੋਂ ਪ੍ਰਭਾਵਿਤ ਹੈ।
ਮੈਂ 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 ਤਾਂ ਕਹਿੰਦਾ ਕਿ ਗਰੀਬ ਸਮੁਦਾਇ ਇਹਦੇ 'ਚ ਜ਼ਿਆਦਾ, ਜਿਸ ਗਰੀਬ 'ਚ ਜ਼ਿਆਦਾ ਤਾਦਾਦ ਐਸੀ ਭਾਈਚਾਰੇ ਦੀ ਸਾਡੀ ਹੈਗੀ ਹੈ।
ਇਹਦੇ ਵਿੱਚ ਦੇਖ ਲਿਆ ਤੁਸੀਂ ਕਿ ਸਭ ਨਾਲੋਂ ਜ਼ਿਆਦਾ ਟਾਰਗੇਟ ਜਿਹੜਾ ਕੀਤਾ ਗਿਆ ਉਹ ਐਸੀ ਸਮਾਜ ਨੂੰ ਕੀਤਾ ਗਿਆ। ਇਹਦੇ ਤੇ ਦੇਖ ਲਿਆ ਤੁਸੀਂ ਕਿ ਇਹਦੇ ਵਿੱਚ ਦੱਸਦੇ ਪਏ ਨੇ, ਪ੍ਰੈਸ ਰਿਪੋਰਟਰ ਨੇ ਵੀ ਦੱਸਿਆ ਵਾ ਕਿ ਤੁਸੀਂ ਸਿਰਫ ਇਸੇ ਸਮਾਜ ਨੂੰ ਹੀ ਗੱਲ ਕਰਦੇ ਜੇ, ਤੇ ਉੱਤੋਂ ਔਜਲਾ ਸਾਹਿਬ ਕੀ ਕਹਿ ਰਹੇ ਨੇ ਕਿ ਹਾਂਜੀ ਜੀ, ਇਹਨਾਂ ਦੇ ਸਮਾਜ ਦੇ ਵਿੱਚ ਹੀ ਜ਼ਿਆਦਾ ਜਿਹੜੇ ਗੁੰਡਾ ਅਨਸਰ ਆ, ਇਹਨਾਂ ਦੇ ਸਮਾਜ ਦੇ ਵਿੱਚ ਹੀ ਜ਼ਿਆਦਾ ਚੈਨੀ ਚੋਰ ਆ। ਕਿਹੜੇ ਮੂੰਹ ਨਾਲ ਹੁਣ ਸਾਡੇ ਮੁਹੱਲੇ ਦੇ ਵਿੱਚ, ਕਿਹੜੇ ਮੂੰਹ ਨਾਲ ਸਾਡੇ ਸਮਾਜ ਦੇ ਲੋਕਾਂ ਕੋਲ ਤੁਸੀਂ ਵੋਟਾਂ ਮੰਗਣ ਆ ਰਹੇ ਜੇ? ਹੁਣ ਇਹ ਉਹੀ ਲੋਕ ਨੇ ਐਸੀ ਸਮਾਜ ਦੇ ਜਿਨ੍ਹਾਂ ਦੇ ਬੱਚਿਆਂ ਨੂੰ ਤੁਸੀਂ ਨਸ਼ੇ ਲਵਾਏ, ਇਹ ਉਹੀ ਸਮਾਜ ਦੇ ਬੱਚੇ ਆ ਜਿਨ੍ਹਾਂ ਕੋਲ ਅੱਜ ਤੁਸੀਂ ਵੋਟਾਂ ਮੰਗਦੇ ਪਏ ਜੀ। ਜੇ ਅਸੀਂ ਰਾਜਪਾਟ ਤੇ ਬੌਨੇ ਆ ਤੇ ਰਾਜਪਾਟ ਤੋਂ ਲਾਹ ਵੀ ਸਕਦੇ ਆ ਅਸੀਂ, ਤੇ ਤੁਸੀਂ ਔਜਲਾ ਸਾਹਿਬ, ਜਿੱਥੇ ਜਿੱਥੇ ਤੁਸੀਂ ਸਮਾਜ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਜਾਓਗੇ ਆਪਣਾ ਪ੍ਰਚਾਰ ਕਰਨ, ਅਸੀਂ ਤੁਹਾਡੇ ਪਿੱਛੇ ਪਿੱਛੇ ਉਸੇ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰਾਂਗੇ ਆਪਾਂ ਕਿ ਇੱਕ ਬੰਨੇ ਇਹ ਬੰਦਾ ਹੱਥ ਜੋੜ ਜੋੜ ਕੇ ਕਾਂਗਰਸ ਪਾਰਟੀ ਦਾ ਨੁਮਾਇੰਦਾ ਬਣ ਕੇ ਸਾਡੇ ਕੋਲ ਵੋਟਾਂ ਮੰਗਣ ਆਇਆ ਹੈ, ਦੂਜੇ ਬੰਨੇ ਸਾਡੇ ਹੀ ਸਮਾਜ ਦੇ ਬੱਚਿਆਂ ਨੂੰ ਟਾਰਗੇਟ ਕਰਦਾ ਪਿਆ ਹੈ, ਸਾਡੇ ਹੀ ਸਮਾਜ ਦੇ ਬੱਚਿਆਂ ਨੂੰ ਕਹਿ ਰਿਹਾ ਹੈ ਗੁੰਡੇ ਅਨਸਰ ਆ, ਸਾਡੇ ਹੀ ਸਮਾਜ ਦੇ ਬੱਚਿਆਂ ਨੂੰ ਚੈਨੀ ਚੋਰ ਕਹਿ ਰਿਹਾ ਵਾ, ਸਾਡੇ ਹੀ ਸਮਾਜ ਦੇ ਬੱਚਿਆਂ ਨੂੰ ਛੁਰੀ ਮਾਰ ਕਹਿ ਰਿਹਾ ਵਾ। ਇਹ ਐਮਪੀ ਐਮਪੀ ਇਸ ਕਰਕੇ ਬਣਾਏ ਜਾਂਦੇ ਆ ਕਿ ਸਾਡੇ ਜਿਹੜੇ ਦਲਿਤ ਸਮਾਜ ਦੀਆਂ ਜਿਹੜੀਆਂ ਮੁਸ਼ਕਲਾਂ ਵਾ, ਉਹ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਓ। ਕਦੀ ਵੀ ਤੁਸੀਂ ਇਹ ਗੱਲ ਕੀਤੀ ਕਿ ਤੁਹਾਡੇ ਬੱਚਿਆਂ ਨੇ ਕਿਹੜੀ ਪੜ੍ਹਾਈ ਕੀਤੀ ਆ, ਜਾਂ ਕਦੀ ਸਾਡੇ ਲੋਕਾਂ ਵਾਸਤੇ, ਦਲਿਤ ਸਮਾਜ ਵਾਸਤੇ ਕਦੀ ਸਰਕਾਰੀ ਨੌਕਰੀਆਂ ਲਿਆਂਦੀਆਂ? ਕਦੀ ਸਾਡੇ ਵਾਸਤੇ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਜਾ ਕੇ ਤੁਸੀਂ ਜਦੋਂ ਗੱਲ ਕਰਦੇ ਜੇ, ਸਾਡੇ ਦਲਿਤ ਸਮਾਜ ਦੀ ਕਦੀ ਗੱਲ ਕੀਤੀ ਉੱਥੇ? ਸਿਰਫ ਇਹੋ ਹੀ ਦੇਖਣਾ ਵਾ ਕਿ ਇਲੈਕਸ਼ਨ ਆ ਗਏ ਆ, ਇਹਨਾਂ ਲੋਕਾਂ ਕੋਲ ਵੋਟਾਂ ਲੈ ਲਓ ਔਰ ਬਾਅਦੋਂ ਇਹਨਾਂ ਲੋਕਾਂ ਨੂੰ ਬਾਅਦੋਂ ਕੀੜੇ ਮਕੌੜੇ ਦੱਸੋ, ਇਹਨਾਂ ਲੋਕਾਂ ਨੂੰ ਬਾਅਦੋਂ ਚੈਨੀ ਚੋਰ ਦੱਸੋ। ਇਹ ਚੀਜ਼ ਦੀ ਅਸੀਂ ਬਹੁਤ ਜ਼ਿਆਦਾ ਨਿੰਦਿਆ ਕਰਦੇ ਹਾਂ ਔਰ ਅਸੀਂ ਸਾਰੇ ਹੀ ਸਮਾਜ ਨੂੰ ਲੈ ਕੇ, ਐਸੀ ਭਾਈਚਾਰੇ ਨੂੰ ਲੈ ਕੇ ਔਰ ਅਲੱਗ-ਅਲੱਗ ਜਗ੍ਹਾ ਤੇ ਹੁਣ ਲਗਾਤਾਰ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰਾਂਗੇ ਔਰ ਪੰਜਾਬ ਲੈਵਲ ਦੇ ਵਿੱਚ ਪੂਰਾ ਵੱਡੇ ਪੱਧਰ ਦੇ ਉੱਤੇ ਨੂੰ ਸੱਦਾ ਲਾ ਕੇ ਆਪਣੇ ਭਾਈਚਾਰੇ ਨੂੰ ਇਕੱਠਿਆ ਕਰਾਂਗੇ। ਔਰ ਔਜਲਾ ਸਾਹਿਬ, ਤੁਹਾਡਾ ਸਭ ਨਾਲੋਂ ਵੱਡਾ ਵਿਰੋਧ ਸਾਡਾ ਐਸੀ ਸਮਾਜ ਭਾਈਚਾਰਾ ਕਰੇਗਾ। ਤੁਸੀਂ ਵੋਟਾਂ ਮੰਗਣ ਤੇ ਜ਼ਰੂਰ ਆ ਰਹੇ ਜੇ, ਮਗਰ ਤੁਹਾਨੂੰ ਵੋਟ ਨਹੀਂ ਅਸੀਂ ਦੇਵਾਂਗੇ। ਹੁਣ ਅਸੀਂ ਬਹੁਤ ਜਲਦ ਇਹਨਾਂ ਦਾ ਪੁਤਲਾ ਫੂਕਣ ਜਾ ਰਹੇ ਹਾਂ ਤੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਸਾਡਾ ਐਸੀ ਭਾਈਚਾਰਾ ਵਾ, ਜਿੰਨੀਆਂ ਵੀ ਸਾਡੀ ਧਾਰਮਿਕ ਜਥੇਬੰਦੀਆਂ ਵਾ, ਜਿੰਨੀਆਂ ਵੀ ਸਾਡੀ ਸਮਾਜਿਕ ਜਥੇਬੰਦੀਆਂ ਵਾ, ਉਹਨਾਂ ਨੂੰ ਬੇਨਤੀ ਆ ਕਿ ਆਪਣੀ ਸੋਸ਼ਲ ਮੀਡੀਆ ਰਾਹੀਂ ਇਸ ਬੰਦੇ ਦਾ ਬਾਈਕਾਟ ਕਰੋ। ਇਹ ਜਦੋਂ ਵੋਟਾਂ ਮੰਗਣ ਆਵੇ, ਇਹਨੂੰ ਆਪਣੇ ਘਰਾਂ ਦੇ ਵਿੱਚੋਂ ਨਕਾਰੋ ਔਰ ਇਹਨੂੰ ਕਹੋ ਕਿ ਇਹਨੂੰ ਵੋਟ ਨਹੀਂ ਅਸੀਂ ਪਾਣੀ। ਇਹ ਚੀਜ਼ ਦਾ ਅਸੀਂ ਵਿਰੋਧ ਕਰਦੇ ਹਾਂ ਔਰ ਬਹੁਤ ਜਲਦੀ ਇਹਦਾ ਜਿਹੜਾ ਵਾ ਸਿੱਟਾ ਇਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਹੀ ਇਹੀ ਦੇਵਾਂਗੇ, ਕਿਉਂ ਕਿ ਜੇ ਸਮਾਜ ਨੂੰ ਇਹ ਮਾੜਾ ਚੰਗਾ ਜਿਹੜਾ ਵੀ ਕੋਈ ਬੋਲੇਗਾ, ਸਮਾਜ ਦੇ ਪ੍ਰਤੀ ਜਿਹੜਾ ਵੀ ਸਾਡੀ ਕੌਮ ਨੂੰ, ਸਾਡੇ ਸਮਾਜ ਨੂੰ ਮਾੜਾ ਬੋਲੇਗਾ, ਉਹਦਾ ਮੂੰਹ ਤੋੜ ਜਵਾਬ ਦੇਵਾਂਗੇ।